ਹੈ।
ਦੇਖੋ, ਇਹ ਨਵੇਂ ਜਥੇਦਾਰ ਦੀ ਤਾਜਪੋਸ਼ੀ ਨਹੀਂ ਹੋਈ, ਇਹ ਚੋਰਪੋਸ਼ੀ ਹੋਈ ਏ। ਤੇ ਇਸ ਜਥੇਦਾਰ ਨੇ ਪਹਿਲੇ ਦਿਨ ਹੀ ਸ਼੍ਰੋਮਣੀ ਕਮੇਟੀ ਤੇ ਬਾਦਲਕਿਆਂ ਦੇ ਆਖੇ ਲੱਗ ਕੇ ਪੰਥਕ ਸਿਧਾਂਤਾਂ, ਪਰੰਪਰਾਵਾਂ ਤੇ ਰਵਾਇਤਾਂ ਦਾ ਜਿਹੜਾ ਘਾਣ ਆ ਉਹ ਕਰ ਦਿੱਤਾ ਆ।
ਹੂੰ
ਸੋ ਇਸ ਨਵੇਂ ਜਥੇਦਾਰ ਰਾਹੀਂ ਹੁਣ ਬਾਦਲ ਕੇ ਸ਼੍ਰੋਮਣੀ ਕਮੇਟੀ ਦੇ ਰਾਹੀਂ ਇਸ ਜਥੇਦਾਰ ਦੇ ਰਾਹੀਂ ਜਿਹੜੇ ਆ ਉਹ ਫੈਸਲੇ ਦੋ ਦਸੰਬਰ ਵਾਲੇ ਫੈਸਲੇ ਬਦਲਾਉਣਗੇ।
ਜੀ
ਹੁਣ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਫਿਰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਏਗਾ। ਸੱਤ ਮੈਂਬਰੀ ਕਮੇਟੀ ਜੋ ਪੰਜ ਮੈਂਬਰੀ ਕਮੇਟੀ ਰਹਿ ਗਈ ਉਹਦਾ ਵੀ ਭੋਗ ਪਾਇਆ ਜਾਏਗਾ ਤੇ ਪ੍ਰਕਾਸ਼ ਬਾਦਲ ਦਾ ਫਖਰੇ ਕੌਮ ਅਵਾਰਡ ਜਿਹੜਾ ਆ ਉਹ ਵੀ ਵਾਪਸ ਦਵਾਇਆ ਜਾਏਗਾ।
ਜੀ ਹੂੰ
ਤੇ ਜਿਹੜਾ ਗਿਆਨੀ ਗੁਰਬਚਨ ਸਿੰਘ ਸਾਬਕਾ ਜਥੇਦਾਰ ਨੂੰ ਬਾਦਲ ਕੇ ਵਰਤਦੇ ਰਹੇ ਆ, ਉਹੀ ਕੁਝ ਹੁਣ ਗਿਆਨੀ ਗੜਗੱਜ ਦੇ ਨਾਲ ਉਹ ਹੋਏਗਾ। ਪਰ ਗਿਆਨੀ ਗੜਗੱਜ ਇਹ ਦੇਖਣ ਕਿ ਉਹਨਾਂ ਨੇ ਹੁਣ ਗਿਆਨੀ ਗੁਰਬਚਨ ਸਿੰਘ ਬਣਨਾ ਆ ਜਾਂ ਅਕਾਲੀ ਫੂਲਾ ਸਿੰਘ ਦਾ ਜਿਹੜਾ ਵਾਰਸ ਆ ਉਹ ਬਣਨਾ ਆ।
ਠੀਕ ਹੈ।
ਬਾਦਲ ਨੇ ਅੱਜ ਸਿੱਖ ਕੌਮ ਦੀ ਪੱਗ ਨੂੰ ਹੱਥ ਪਾਇਆ ਆ। ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਹੋਂਦ ਹਸਤੀ ਅਤੇ ਸ਼ਾਨ ਅਤੇ ਪ੍ਰਭੂ ਸੱਤਾ ਨੂੰ ਰੋਲਣ ਦਾ ਪੂਰਾ ਯਤਨ ਕੀਤਾ ਆ। ਹੁਣ ਇਹਨਾਂ ਦੀ ਸਿਆਸੀ ਮੌਤ ਤੋਂ ਬਾਅਦ ਇਹ ਧਾਰਮਿਕ ਪੱਖੋਂ ਵੀ ਖਤਮ ਹੋਣਗੇ।
ਹੂੰ
ਤੇ ਜਿਹੜੇ ਲੋਕ ਅੱਜ ਬਾਦਲਕਿਆਂ ਜਾਂ ਸ਼੍ਰੋਮਣੀ ਕਮੇਟੀ ਦਾ ਪੱਖ ਪੂਰ ਰਹੇ ਆ, ਇਹਨਾਂ ਨੂੰ ਹੁਣ ਹੀ ਚੱਪਣੀ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ, ਜਾਂ ਫਿਰ ਇਹਨਾਂ ਦੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਆ ਉਹ ਇਹਨਾਂ ਨੂੰ ਲਾਹਨਤਾਂ ਪਾਵੇਗੀ। ਸੋ ਫਖਰੇ ਕੌਮ ਅਵਾਰਡ ਵਾਪਸ ਹੋ ਚੁੱਕਾ ਆ। ਕਹਿਣ ਤੋਂ ਭਾਵ ਇਹ ਫਖਰੇ ਕੌਮ ਨਹੀਂ, ਇਹ ਗਦਾਰੇ ਕੌਮ ਆ।
ਹੂੰ
ਤੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਉਸੇ ਸਿੱਖ ਕੌਮ ਦਾ ਨੁਕਸਾਨ ਹੋਇਆ ਜਿਵੇਂ ਅਬਦਾਲੀ ਨੇ ਕੀਤਾ ਸੀ, ਮੀਰ ਮੰਨੂ ਨੇ ਕੀਤਾ ਸੀ, ਜ਼ਕਰੀਆ ਨੇ ਕੀਤਾ ਸੀ, ਮੱਸੇ ਰੰਗੜ ਨੇ ਕੀਤਾ ਸੀ, ਇੰਦਰਾ ਗਾਂਧੀ ਨੇ ਕੀਤਾ ਸੀ, ਬੁੱਚੜ ਬੇਅੰਤ ਸਿੰਘ ਨੇ ਕੀਤਾ ਸੀ।
ਹੂੰ ਹੂੰ
ਸੋ ਇਹਨਾਂ ਸਾਰੇ ਪਾਪੀਆਂ ਦੀ ਜਿਹੜੀ ਰੂਹ ਆ ਉਹ ਸੁਖਬੀਰ ਸਿੰਘ ਬਾਦਲ ਦੇ ਵਿੱਚ ਵੜੀ ਹੋਈ ਏ ਤੇ ਰੱਜ ਕੇ ਕੌਮ ਦਾ ਕਰ ਰਹੇ ਆ।
ਹੂੰ ਤੁਸੀਂ ਬਹੁਤ ਬਹੁਤ ਤਿੱਖਾ ਬੋਲਦੇ ਹੋ, ਮੈਂ ਪਹਿਲਾਂ ਵੀ ਸੁਣਿਆ ਤੁਹਾਨੂੰ, ਪਰ ਗੱਲ ਇਹ ਹੈ ਭਾਈ ਰਣਜੀਤ ਸਿੰਘ ਜੀ, ਤੁਸੀਂ ਸਭ ਕੁਝ ਪਹਿਲਾਂ ਹੀ ਤੈਅ ਕਰ।
ਤੇ ਜਿਹੜੇ ਕਹਿ ਦੇਖੋ, ਜੋ ਕੁਝ ਬਾਦਲ ਕਿਆਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੀਤਾ, ਗਿਆਨੀ ਰਘਬੀਰ ਸਿੰਘ ਦੇ ਨਾਲ ਕੀਤਾ, ਗਿਆਨੀ ਸੁਲਤਾਨ ਸਿੰਘ ਦੇ ਨਾਲ ਕੀਤਾ, ਉਹਨਾਂ ਦਾ ਦੋਸ਼ ਕੀ ਸੀ?
ਹੂੰ
ਇਹਨਾਂ ਨੂੰ ਦਸੰਬਰ ਤੋਂ ਬਾਅਦ ਹੀ ਇਹਨਾਂ ਨੂੰ ਆਕਾਸ਼ਵਾਣੀਆਂ ਹੋਈਆਂ, ਇਹਨਾਂ ਨੂੰ ਭਵਿੱਖਬਾਣੀਆਂ ਹੋਈਆਂ ਕਿ ਜਿਹੜੇ ਇਹ ਜਥੇਦਾਰ ਆ ਬਹੁਤ ਮਾੜੇ ਆ। ਤੇ ਜੇਕਰ ਇਹੀ ਜਥੇਦਾਰ ਬਾਦਲਾਂ ਦੀ ਬੋਲੀ ਬੋਲਦੇ ਤਾਂ ਇਹਨਾਂ ਨੇ ਕਹਿਣਾ ਸੀ ਕਿ ਉਹ ਜਥੇਦਾਰ ਬਹੁਤ ਮਹਾਨ ਆ। ਪਰ ਜਦੋਂ ਅੱਜ ਉਹਨਾਂ ਨੇ ਪੰਥਕ ਹਿੱਤਾਂ ਦੇ ਵਿੱਚ ਫੈਸਲੇ ਲਏ ਆ, ਪੰਥ ਦੀ ਗੱਲ ਸੁਣੀ ਆ, ਤੇ ਇਹੀ ਜਥੇਦਾਰ ਇਹਨਾਂ ਨੂੰ ਜਿਹੜਾ ਮਾੜੇ ਲੱਗਣ ਲੱਗ ਪਏ ਆ।
ਜੀ
ਬਾਦਲ ਕਿਆਂ ਨੇ ਜਥੇਦਾਰ ਦਾ ਅਹੁਦਾ ਵੀ ਰੋਲ ਦਿੱਤਾ ਆ, ਇਹਨਾਂ ਨੇ ਅਕਾਲੀ ਦਲ ਵੀ ਰੋਲ ਦਿੱਤਾ, ਸ਼੍ਰੋਮਣੀ ਕਮੇਟੀ ਵੀ ਰੋਲ ਦਿੱਤੀ।
ਹੂੰ
ਇਹਨਾਂ ਨੇ ਅਕਾਲੀ ਦਲ ਨੂੰ ਅਕਾਲੀ ਦਲ ਰਹਿਣ ਹੀ ਨਹੀਂ ਦਿੱਤਾ।
ਹੂੰ
ਅਕਾਲੀ ਉਹ ਹੁੰਦੇ ਸਨ ਜਿਹੜੇ ਪੰਥ ਵਸੇ ਮੈਂ ਉਜੜਾ ਸਿਧਾਂਤ ਦੇ ਧਾਰਨੀ ਸਨ, ਜਿਹੜੇ ਕਹਿੰਦੇ ਫਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਜੀ
ਸੁਖਬੀਰ ਬਾਦਲ ਕਹਿੰਦਾ ਕਿ ਮੇਰੀ ਸਿਆਸਤ ਚਮਕਣੀ ਚਾਹੀਦੀ ਆ, ਕੁਰਸੀ ਮਿਲਣੀ ਚਾਹੀਦੀ ਆ ਮੁੱਖ ਮੰਤਰੀ ਦੀ, ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ। ਇਹਨਾਂ ਨੇ
ਹੂੰ ਠੀਕ ਹੈ, ਚਲੋ ਮੈਂ ਜਵਾਬ ਜਵਾਬ ਲੈਣਾ ਹੈ, ਚੱਬਰ ਸਾਹਿਬ ਆਨਸਰ ਕਰ ਦੇਣਗੇ। ਛੋਟਾ ਛੋਟਾ ਜਿਹਾ ਰੱਖੋ, ਛੋਟਾ ਛੋਟਾ ਜਵਾਬ ਰੱਖੋ, ਮੈਂ ਵਾਰ-ਵਾਰ ਆ ਪਾਉਂਗਾ।
ਉਹਨਾਂ ਨੂੰ ਟਾਰਗੇਟ ਕਰਨੀ ਆ, ਛਾਂ ਛਾਂ ਕਰ ਰਹੇ ਇਹਨੂੰ।
ਭਾਈ ਰਣਜੀਤ ਸਿੰਘ ਜੀ ਰਿਐਕਟ ਕਰ ਦਿਓ। ਦੇਖੋ, ਬੜਾ ਇੰਪੋਰਟੈਂਟ ਸਵਾਲ ਹੈ। ਹੁਣ ਤੱਕ ਤਾਂ ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੂੰ ਮੁਤਵਾਜ਼ੀ ਜਥੇਦਾਰ ਕਿਹਾ ਜਾ ਰਿਹਾ ਸੀ, ਉਹਨਾਂ ਨੂੰ ਹੀ ਜਥੇਦਾਰ ਮੰਨ ਰਹੀਆਂ ਸੀ, ਤੇ ਜਿਹੜੇ ਜਥੇਦਾਰ ਲਗਾਏ ਗਏ ਸੀ ਉਹਨਾਂ ਨੂੰ ਹਟਾ ਦਿੱਤਾ, ਤੁਸੀਂ ਕਹਿ ਰਹੇ ਹੋ ਕਿੰਤੂ ਪਰੰਤੂ।
ਅਸੀਂ ਅੱਜ ਵੀ ਗੱਜ ਵੱਜ ਕੇ ਕਹਿੰਦੇ ਆ ਕਿ ਸਾਡਾ ਜਿਹੜਾ ਜਥੇਦਾਰ ਆ ਉਹ ਭਾਈ ਜਗਤਾਰ ਸਿੰਘ ਹਵਾਰਾ ਆ, ਜਿਨ੍ਹਾਂ ਨੂੰ ਸਰਬੱਤ ਖਾਲਸਾ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਸੀ। ਪਰ ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਦੇ ਵੱਲੋਂ ਥਾਪੇ ਹੋਏ ਜਥੇਦਾਰ ਉਹ ਪੰਥਕ ਸਿਧਾਂਤਾਂ ਦਾ ਜਿਹੜਾ ਘਾਣ ਆ ਉਹ ਕਰਨ।
ਹੂੰ
ਜੇਕਰ ਉਹ ਪੰਥ ਦੀ ਗੱਲ ਕਰਦੇ, ਉਹਨਾਂ ਦੀ ਹਮਾਇਤ ਵੀ ਕਰਾਂਗੇ, ਪਰ ਜੇ ਘਾਣ ਕਰਨਗੇ ਤਾਂ ਵਿਰੋਧ ਵੀ ਕਰਾਂਗੇ।
ਹੂੰ
ਇਹਨਾਂ ਨੇ ਸਿੰਘਾਂ ਦੀ ਗੱਲ ਕੀਤੀ, ਜਦੋਂ ਬਾਦਲਕਿਆਂ ਦਾ ਆਪਣਾ ਰਾਜ ਸੀ ਉਦੋਂ ਤਾਂ ਨਵੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਕਾਤਲ ਆਖਿਆ। ਇਹ ਕਹਿੰਦਾ ਸੀ ਕਾਤਲ ਹਵਾਰਾ ਕੌਮ ਨੂੰ ਸੇਧ ਨਹੀਂ ਦੇ ਸਕਦਾ।
ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਅੱਤਵਾਦੀ ਆਖਿਆ, ਪਰ ਜਦੋਂ ਇਹਨਾਂ ਦਾ ਰਾਜ ਚਲਾ ਗਿਆ ਉਦੋਂ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ, ਉਦੋਂ ਇਹਨਾਂ ਨੂੰ ਬੰਦੀ ਸਿੰਘ ਵੀ ਯਾਦ ਆ ਗਏ ਤੇ ਮੁੱਦੇ ਵੀ ਯਾਦ ਆ ਗਏ।
ਹੂੰ ਹੂੰ
ਉੱਨੀ ਸੌ ਨੜਿਨਵੇਂ ਦੇ ਵਿੱਚ ਵਾਜਪਾਈ ਸਰਕਾਰ ਨੂੰ ਕਹਿ ਕੇ ਇਹਨਾਂ ਨੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਰੁਕਵਾਈਆਂ। ਭਾਈ ਗੁਰਬਖਸ਼ ਸਿੰਘ ਭੁੱਖ ਹੜਤਾਲ ਤੇ ਬੈਠੇ ਗੁਰਦੁਆਰਾ ਅੰਬ ਸਾਹਿਬ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਵਿਰੋਧ ਕੀਤਾ। ਸੁਖਬੀਰ ਬਾਦਲ ਦੀ ਜੁੰਡਲੀ ਨੇ ਸਾਰੇ ਪੰਥਕ ਸਿੰਘਾਂ ਦਾ ਵਿਰੋਧ ਕੀਤਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਨਿਆ।
ਹੂੰ
ਬਾਪੂ ਸੂਰਤ ਸਿੰਘ ਖਾਲਸਾ ਥੋੜੇ ਦਿਨ ਪਹਿਲਾਂ ਹੀ ਚੜ੍ਹਾਈ ਕੀਤੀ, ਉਹ ਉਹਨਾਂ ਦੇ ਬਿਆਨ ਪੜ੍ਹ ਕੇ ਦੇਖੋ ਕਿ ਕਿਵੇਂ ਬਾਦਲਕਿਆਂ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਜਿਹੜਾ ਆ ਉਹ ਬੰਦ ਕਰੀ ਰੱਖਿਆ।
ਹੂੰ
ਬਾਦਲ ਕੇ ਬੰਦੀ ਸਿੰਘਾਂ ਦੇ ਜਿਹੜੇ ਆ ਉਹ ਘੋਰ ਵਿਰੋਧੀ ਰਹੇ ਆ।
ਠੀਕ ਹੈ, ਠੀਕ ਹੈ। ਹੂੰ ਮੈਂ ਮੈਂ ਉਹੀ ਕਹਿਣਾ, ਦੇਖੋ ਇਤਿਹਾਸ ਦੇ ਵਿੱਚ ਨਾ ਸਾਰੀਆਂ ਗੱਲਾਂ ਹੁੰਦੀਆਂ ਨੇ।
ਇਹ ਮੇਰੀ ਦੇਖੋ, ਬਾਗੀ ਧੜੇ ਦੇ ਨਾਲ ਵੀ ਆਪਣੀ ਕੋਈ ਬਹੁਤੀ ਸਾਂਝ ਇਸ ਕਰਕੇ ਨਹੀਂ ਕਿਉਂਕਿ ਇਹ ਬਾਗੀ ਧੜੇ ਦਾ ਜਿਹੜਾ ਵੱਡਾ ਗਰੁੱਪ ਆ ਉਹ ਉਸੇ ਬਾਦਲ ਦਲ ਦੇ ਨਾਲ ਰਿਹਾ ਆ ਜਿਸ ਬਾਦਲ ਦਲ ਨੇ ਪੰਥ ਅਤੇ ਪੰਜਾਬ ਦਾ ਜਿਹੜਾ ਵੱਡਾ ਘਾਣ ਆ ਉਹ ਕੀਤਾ।
ਹੂੰ
ਤੇ ਅਸੀਂ ਪਹਿਲਾਂ ਵੀ ਜਥੇਦਾਰ ਸਾਹਿਬ ਨੂੰ ਇਹ ਲਿਖਦੇ ਰਹੇ ਆ ਕਿ ਜਿੰਨੇ ਵੱਡੇ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਕੀਤੇ ਆ, ਪਾਪ ਕੀਤੇ ਆ, ਇਹਨਾਂ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕਣਾ ਚਾਹੀਦਾ ਆ, ਕਿਉਂਕਿ ਬਾਦਲ ਕੇ ਸੁਧਰਨ ਵਾਲੇ ਨਹੀਂ ਆ।
ਠੀਕ ਹੈ। ਹੂੰ
ਅੱਜ ਜੋ ਇਹ ਕਰ ਰਹੇ ਆ ਤੇ ਇਹਨਾਂ ਨੇ ਤਾਂ ਉਸ ਗੱਲ ਉੱਤੇ ਮੋਹਰ ਵੀ ਲਾ ਦਿੱਤੀ ਆ ਕਿ ਭਾਈ ਨਰਾਇਣ ਸਿੰਘ ਚੌੜੇ ਨੇ ਜੋ ਕੀਤਾ ਸੀ ਉਹ ਸਹੀ ਕੀਤਾ ਸੀ। ਸੋ ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਸੀ ਕਿ ਜਥੇਦਾਰ ਸਾਹਿਬ ਉਸੇ ਦਿਨ ਹੀ ਮਸੰਦਾ ਇਹਨੂੰ ਹਮਲੇ ਨਾਲ ਬੰਨ੍ਹ ਕੇ ਇਹਨੂੰ ਜਿਹੜੀਆਂ ਸਜ਼ਾਵਾਂ ਆ ਉਹ ਉਸੇ ਦਿਨ ਹੀ ਦਿੰਦੇ।
ਠੀਕ ਹੈ। ਹੂੰ
ਇਹਨਾਂ ਨੇ ਨਾ ਤਾਂ ਜਥੇਦਾਰ ਸਾਹਿਬ ਬਖਸ਼ੇ ਆ ਅਤੇ ਨਾ ਹੀ ਇਹਨਾਂ ਨੇ ਸ਼ਹੀਦਾਂ ਦੇ ਪਰਿਵਾਰ ਬਖਸ਼ੇ ਆ।
ਹੂੰ ਹੂੰ
ਸੱਤ ਮੈਂਬਰੀ ਕਮੇਟੀ ਦੀ ਮੈਂਬਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਬੀਬਾ ਸਤਵੰਤ ਕੌਰ ਦੇ ਖਿਲਾਫ ਕਿੰਨੀ ਬਿਆਨਬਾਜ਼ੀ ਕੀਤੀ ਬਾਦਲ ਦਲ ਦੇ ਲੀਡਰਾਂ ਨੇ, ਮਹੇਸ਼ ਇੰਦਰ ਸਿੰਘ ਗਰੇਵਾਲ ਨੇ, ਇਸੇ ਤਰ੍ਹਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ, ਕਿ ਕੋਈ ਸੋਚ ਸਕਦਾ ਕਿ ਆਪਣੇ ਆਪ ਨੂੰ ਅਕਾਲੀ ਦਲ ਹੀ ਅਖਵਾਉਂਦਾ ਆ, ਪਰ ਇਹ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਦੀ ਹੀ ਜਿਹੜੀ ਕਿਰਦਾਰ ਕੁਸ਼ੀ ਆ ਉਹ ਕਰ ਰਹੇ ਆ।
ਹੂੰ
ਇਹਨਾਂ ਨੇ ਅਕਾਲੀ ਦਲ ਨੂੰ ਅਕਾਲੀ ਦਲ ਰਹਿਣ ਹੀ ਨਹੀਂ ਦਿੱਤਾ। ਉੱਨੀ ਸੌ ਚੁਰਾਨਵੇਂ ਵਿੱਚ ਇਹਨਾਂ ਨੇ ਪੰਜਾਬੀ ਦਲ ਬਣਾ ਦਿੱਤਾ, ਪੰਜਾਬੀ ਪਾਰਟੀ, ਫਿਰ ਇਹ ਬਾਦਲ ਦਲ ਬਣਿਆ, ਬਾਦਲ ਦਲ ਤੋਂ ਇਹ ਬੇਅਦਬੀ ਦਲ ਬਣ ਕੇ ਰਹਿ ਗਿਆ ਹੋਇਆ।
ਹੂੰ
ਜਿੰਨੇ ਸ਼ਰਾਬੀ, ਕਬਾਬੀ, ਗੁੰਡੇ, ਚੋਰ, ਬਦਮਾਸ਼, ਉਹ ਸਾਰੇ ਹੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇਸ ਦਲ ਦੇ ਵਿੱਚ ਆ। ਤਾਂ ਹੀ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਕਿ ਇਹ ਇੱਕ ਭਗੌੜਾ ਦਲ ਆ, ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਭਗੌੜਾ ਹੋ ਚੁੱਕਾ ਹੋਇਆ ਆ।
ਹੂੰ ਜੀ ਜੀ
ਇਹਨਾਂ ਨੇ ਜਥੇਦਾਰਾਂ ਦਾ ਕੋਈ ਵਿਧੀ ਵਿਧਾਨ ਨਹੀਂ ਰਹਿਣ ਦਿੱਤਾ।
ਜਿੰਨਾ ਚਿਰ ਤੱਕ ਜਥੇਦਾਰ ਉਹ ਬਾਦਲਾਂ ਦੀ ਬੋਲੀ ਬੋਲਦੇ, ਉਹਨਾਂ ਦੀ ਜਥੇਦਾਰੀ ਕਾਇਮ ਆ, ਪਰ ਉਹ ਪੰਥ ਦੀ ਬੋਲੀ ਜਦੋਂ ਹੀ ਬੋਲਦੇ ਆ, ਉਸੇ ਵੇਲੇ ਐਗਜ਼ੈਕਟਿਵ ਉਹਨਾਂ ਨੂੰ ਜਿਹੜਾ ਲਾਹ ਦਿੰਦੀ ਆ। ਇਹਨਾਂ ਨੇ ਕੋਈ ਜਥੇਦਾਰ ਦਾ ਵਿਧੀ ਵਿਧਾਨ ਨਹੀਂ ਕਿ ਉਹਨਾਂ ਨੂੰ ਨਿਯੁਕਤ ਕਿਵੇਂ ਕਰਨਾ ਆ, ਅਧਿਕਾਰ ਖੇਤਰ ਕੀ ਆ, ਉਹਨਾਂ ਦੀਆਂ ਸੇਵਾਵਾਂ ਕੀ ਆ ਤੇ ਉਹਨਾਂ ਨੂੰ ਸੇਵਾ ਮੁਕਤ ਕਿਵੇਂ ਕਰਨਾ ਆ। ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਜਿਹੜਾ ਆ ਉਹ ਚਲਾ ਰਿਹਾ ਆ।
ਹੂੰ ਠੀਕ ਹੈ, ਗੱਲ ਇਹ ਹੈ ਕਿ ਘੁੰਮ ਫਿਰ।